ਬੁਖਾਰਾਂ ਹੀ ਨਹੀਂ ਆਉਂਦੀਆਂ। ਜਿਹਦੇ ਵੱਲ ਨਜ਼ਰ ਕਰ ਦਿੰਦੇ ਸੀ ਨਾ, ਆ ਸੰਤ ਜੀ ਦੱਸ ਰਹੇ ਸਨ, ਚੰਦਨ ਜੀ ਕਹਿੰਦੇ ਹਸਪੀਟਲ ਵਿੱਚ ਬਾਬਾ ਜੀ ਪਏ ਐ, ਪ੍ਰਸ਼ਾਦ ਦੀ ਉਹ ਥੈਲੀ ਦਿੱਤੀ, ਉਹ ਬਖਸ਼ਿਸ਼ ਕਰਕੇ ਦਿੱਤਾ ਚੰਦਨ ਜੀ ਨੂੰ। ਕਹਿੰਦੇ ਜਾ ਸਾਰੇ ਮਰੀਜ਼ਾਂ ਨੂੰ ਨਾ ਵੰਡ ਕੇ ਆ ਪ੍ਰਸ਼ਾਦ। ਕਹਿੰਦੇ ਜਿਨ੍ਹਾਂ ਨੇ ਤਾਂ ਹੱਥਾਂ ਤੇ ਪ੍ਰਸ਼ਾਦ ਲੈ ਲਿਆ, ਕਈਆਂ ਦੇ ਹੱਥ ਕੰਮ ਨਹੀਂ ਸੀ ਕਰਦੇ, ਲਾਚੀਆਂ ਦਾ ਪ੍ਰਸ਼ਾਦ ਕਈਆਂ ਦੇ ਮੁਖ ਵਿੱਚ ਮੈਂ ਆਪਣੇ ਹੱਥ ਨਾਲ ਪਾਇਆ। ਪਰ ਜਿਨ੍ਹਾਂ ਜਿਨ੍ਹਾਂ ਨੂੰ ਜਦੋਂ ਵੰਡ ਕੇ ਪ੍ਰਸ਼ਾਦ ਆ ਗਏ ਨਾ, ਬਾਬਾ ਜੀ ਕਹਿੰਦੇ ਤੇਰਾ ਲੋਟ ਆਇਆ ਹੋਇਆ, ਤੂੰ ਵੰਡ ਰਿਹਾ, ਬਖਸ਼ਿਸ਼ ਕਰ ਦਿੱਤੀ ਇਹਨਾਂ ਦੀ, ਰਹਿਮਤਾਂ ਵੰਡ ਦਿੱਤੀਆਂ ਨੇ। ਤੇ ਚੰਦਨ ਜੀ ਦੱਸਿਆ ਇਹਨਾਂ ਨੇ, ਕਹਿੰਦੇ ਵੀ ਜਿਹਨੂੰ ਜਿਹਨੂੰ ਪ੍ਰਸ਼ਾਦ ਦਿੱਤਾ ਨਾ ਮਹਾਂਪੁਰਖਾਂ ਨੇ, ਜਿਹਨੂੰ ਜਿਹਨੂੰ ਪ੍ਰਸ਼ਾਦ ਦੇ ਰਿਹਾ ਸੀ ਉਹਦੇ ਉਹਦੇ ਵੱਲ ਨਜ਼ਰਾਂ ਕਰ ਰਹੇ ਸਨ mahapurakh, ਉਹਦੇ ਉਹਦੇ ਵੱਲ ਨੇਤਰ ਕਰ ਪੂਰੇ ਭਰ ਕੇ ਤੱਕ ਰਹੇ ਸਨ mahapurakh. ਤੇ ਕਹਿੰਦੇ ਜਿਹਨੂੰ ਜਿਹਨੂੰ ਪ੍ਰਸ਼ਾਦ ਦਿੱਤਾ ਸਾਰੇ ਦੇ ਸਾਰੇ ਬੈੱਡਾਂ ਵਾਲੇ ਮਰੀਜ਼ ਠੀਕ ਹੋ ਕੇ ਘਰਾਂ ਨੂੰ ਚਲੇ ਗਏ। ਗੱਜ ਕੇ ਆਖੋ ਸਤਿਨਾਮ ਸ਼੍ਰੀ। ਫਿਰ mahapurakh ਬਿਮਾਰ ਸਨ ਕਿ ਬਿਮਾਰੀਆਂ ਦੂਰ ਕਰਨ ਗਏ ਸਨ?